ਸਾਧ ਸੰਗਤ ਜੀ, ਮਾਂ ਤੇ ਪੁੱਤਰ ਦਾ ਰੱਬ ਨੇ ਰਿਸ਼ਤਾ ਇਹੋ ਜਿਹਾ ਬਣਾਇਆ, ਇੰਨਾ ਦਿਆਲੂ ਹਿਰਦਾ ਮਾਂ ਦਾ। ਮਾਂ ਬੜੀ ਗੁੱਸੇ ਵਿੱਚ ਹੈ, ਬੱਚੇ ਤੋਂ ਕੋਈ ਗਲਤੀ ਹੋ ਗਈ ਹੈ ਤੇ ਮਾਂ ਬੜੀ ਰੰਜਿਸ਼ ਹੈ, ਬੜੀ ਗੁੱਸੇ ਵਿੱਚ। ਪੁੱਤਰ ਜਾ ਕੇ ਮਾਂ ਦੇ ਗਲ ਨੂੰ ਗਲਵੱਕੜੀ ਪਾ ਲਵੇ, ਮਾਂ ਦਾ ਸਾਰਾ ਗੁੱਸਾ ਦੂਰ ਹੋ ਜਾਂਦਾ, ਸਭ ਕੁਝ ਭੁੱਲ ਜਾਂਦੀ ਉਸੇ ਵੇਲੇ ਮਾਂ। ਸਾਧ ਸੰਗਤ ਜੀ, ਇੱਕ ਮਾਤਾ ਪਿਤਾ ਹੈ ਜਿਹੜੇ ਆਪਣੇ ਬੱਚਿਆਂ ਦੀ ਸਾਰੀ ਜ਼ਿੰਦਗੀ ਤਨਖਾਹ ਤੋਂ ਬਿਨਾਂ ਨੌਕਰੀ ਕਰਦੇ ਤੇ ਚੌਵੀ ਘੰਟੇ ਡਿਊਟੀ ਦਿੰਦੇ, ਤੇ ਬੱਚੇ ਕੀ ਫਲ ਦਿੰਦੇ, ਤੁਸੀਂ ਕੀ ਕਰਦੇ ਰਹੇ ਹੋ? ਜਿਨ੍ਹਾਂ ਦੇ ਘਰ ਮਾਤਾ ਪਿਤਾ ਹੈ, ਉਹ ਮਾਤਾ ਪਿਤਾ ਦੀ ਸੇਵਾ ਕਰਕੇ ਖੁਸ਼ੀ ਲੈ ਲੈਣ, ਉਹਨਾਂ ਨੂੰ ਤੀਰਥਾਂ ਤੇ ਭਟਕਣ ਦੀ ਲੋੜ ਨਹੀਂ ਹੈ। ਜਿਹਨੇ ਰੱਬ ਦੀ ਅਸੀਸ ਲੈਣੀ, ਉਹਨੂੰ ਪਹਿਲਾਂ ਮਾਤਾ ਪਿਤਾ ਦੀ ਅਸੀਸ ਲੈਣੀ ਪਵੇਗੀ। ਜਿਹਨੂੰ ਮਾਂ ਪਿਓ ਦੀ ਅਸੀਸ ਨਹੀਂ ਮਿਲੀ, ਉਹਨੂੰ ਰੱਬ ਦੀ ਅਸੀਸ ਨਹੀਂ ਮਿਲ ਸਕਦੀ। ਸਾਧ ਸੰਗਤ।